ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab three sixty-five ਤੇ। ਤੁਹਾਡੇ ਲਈ ਇੱਕ ਬਹੁਤ ਹੀ ਫਰੈਸ਼ ਤੇ ਵਧੀਆ ਨਵੀਂ ਰਿਕਰੂਟਮੈਂਟ ਲੈ ਕੇ ਆਏ ਆ। ਬਹੁਤ ਹੀ ਅੱਛੀ ਰਿਕਰੂਟਮੈਂਟ ਹੈਗੀ ਆ। ਤੁਸੀਂ ਦੇਖ ਸਕਦੇ ਹੋ, Office of District and Session Judge, ਜਿਹੜਾ ਕਿਹੜੇ ਐਸ ਐਸ ਨਗਰ ਮੋਹਾਲੀ। ਇਹਦੇ ਲਈ ਤੁਹਾਡੇ ਕੋਲ ਚੌਂਤੀ ਪੋਸਟਾਂ ਜਿਹੜੀਆਂ peon ਤੇ ਚੌਕੀਦਾਰ ਦੀਆਂ ਕਲਾਸ ਫੋਰਥ ਲਈ ਰੈਗੂਲਰ ਬੇਸਿਸ ਤੇ ਭਰਤੀ ਨਿਕਲੀ ਹੋਈ ਹੈ। ਆਫਲਾਈਨ ਮੋਡ ਹੈਗਾ ਆ, ਠੀਕ ਹੈ ਜੀ। ਤੁਸੀਂ ਕਰਨਾ ਕੀ ਹੈਗਾ, ਆਪਣੇ ਸਾਰੇ ਡਾਕੂਮੈਂਟ ਜਿਹੜੇ ਹੈਗੇ ਆ, ਐਜੂਕੇਸ਼ਨਲ, ਟੈਕਨੀਕਲ ਕੁਆਲੀਫਿਕੇਸ਼ਨ ਕੋਈ ਵੀ ਹੈਗੀ ਆ, ਕੋਈ ਐਕਸਪੀਰੀਅੰਸ ਆ, ਦੋ ਰੀਸੈਂਟ ਪਾਸਪੋਰਟ ਸਾਈਜ਼ ਫੋਟੋਆਂ ਨਾਲ, ਠੀਕ ਹੈ ਜੀ, ਇੱਕ ਪੇਸਟ ਕਰਨੀ ਆ ਤੇ ਇੱਕ ਜਿਹੜੀ ਵਿੱਚ ਤੁਸੀਂ ਉਹਦੇ ਲਿਫਾਫੇ ਦੇ ਪਾ ਦੇਣੀ ਹੈਗੀ ਆ ਐਨਵਲਪ ਦੇ, ਤੇ ਆਪਣੇ ਡਾਕੂਮੈਂਟ ਜਿਹੜੇ ਹੈਗੇ ਸਾਰੇ ਨਾਲ ਫੋਟੋਕਾਪੀਆਂ ਲਗਾ ਦੇਣੀਆਂ ਨੇ। ਹੁਣ ਪੋਸਟਾਂ ਬਹੁਤ ਜ਼ਿਆਦਾ ਨੇ, ਵਧੀਆ ਲੈਵਲ ਦੀਆਂ ਪੋਸਟਾਂ ਹੀ ਨੇ। ਤੁਸੀਂ ਪੋਸਟਾਂ ਦੇਖ ਸਕਦੇ ਹੋ, ਟੋਟਲ ਚੌਂਤੀ ਪੋਸਟਾਂ ਨੇ, ਜਿਸ ਵਿੱਚ peon ਤੇ ਚੌਕੀਦਾਰ ਨੇ। ਘੱਟ ਪੜ੍ਹੇ ਲਿਖੇ ਵੀਰ ਭੈਣ ਭਰਾ ਵਾਲੀ ਜਿਹੜੀ ਅੱਛੀ ਓਪਰਚੁਨਿਟੀ ਹੈਗੀ ਆ। ਹੁਣ ਜਨਰਲ ਦੇ ਵਿੱਚ ਸੱਤ ਪੋਸਟਾਂ ਨੇ, ਜਨਰਲ ਦੇ ਵਿੱਚ ਈ ਡਬਲਯੂ ਐਸ ਵਿੱਚ ਦੋ ਨੇ, ਜਨਰਲ ਵੂਮਨ ਦੇ ਲਈ ਪੰਜ ਨੇ। ਹੁਣ ਮੈਂ ਕੱਲੀ ਕੱਲੀ ਦੇਖ ਕੇ ਦੱਸਾਂਗਾ ਤਾਂ ਕਾਫੀ ਜ਼ਿਆਦਾ ਲੰਬੀ ਵੀਡੀਓ ਹੋ ਜਾਏਗੀ। ਤੁਸੀਂ ਦੇਖ ਸਕਦੇ ਹੋ, ਸਕਰੀਨਸ਼ਾਟ ਲੈ ਲਿਓ ਜਾਂ ਮੈਂ ਪੌਜ਼ ਕਰਦੇ ਕਰਕੇ ਦੇਖ ਲਿਓ ਕਿ ਤੁਹਾਡੀ ਕੈਟਾਗਰੀ ਵਿੱਚ ਤੁਹਾਡੀ ਕੋਈ ਸੀਟ ਹੈ ਕਿ ਨਹੀਂ। ਬਾਕੀ ਜੇਕਰ ਤੁਸੀਂ ਹੋਰ ਕੈਟਾਗਰੀ ਤੇ ਤੁਸੀਂ ਜਨਰਲ ਵਿੱਚ ਵੀ ਫਿਲ ਕਰ ਸਕਦੇ ਹੋ। ਸੈਲਰੀ ਕੀ ਰਹੇਗੀ? ਅਠਾਰਾਂ ਹਜ਼ਾਰ ਬੇਸਿਕ ਸੈਲਰੀ ਰਹੇਗੀ ਤੁਹਾਡੀ ਸੈਂਟਰ ਸੱਤਵੇਂ ਸੀ ਪੀ ਸੀ ਹਿਸਾਬ ਦੇ ਨਾਲ। ਹਾਂ, ਕੁਆਲੀਫਿਕੇਸ਼ਨ ਤੁਹਾਨੂੰ ਕੁਛ ਨਹੀਂ, ਸਿਰਫ ਪੰਜਾਬੀ ਪੜ੍ਹੀ ਹੋਣੀ ਚਾਹੀਦੀ ਤੁਸੀਂ ਅੱਠਵੀਂ ਤੱਕ, ਇਸ ਤੋਂ ਬਾਅਦ ਕੁਝ ਨਹੀਂ। ਅੱਠਵੀਂ ਤੱਕ ਤੁਸੀਂ ਪੰਜਾਬੀ ਪੜ੍ਹੀ ਹੈ ਤਾਂ ਤੁਸੀਂ ਅਠਾਰਾਂ ਸਾਲ ਤੋਂ ਉੱਪਰ ਹੋ ਤਾਂ ਤੁਸੀਂ ਇਹ ਫੋਰਮ ਫਿਲ ਕਰ ਸਕਦੇ ਹੋ। ਜਿਹੜੀ ਕੁਆਲੀਫਿਕੇਸ਼ਨ, ਬਾਕੀ ਉਮਰ ਹੱਦ ਤੁਹਾਡੀ ਅਠਾਰਾਂ ਤੋਂ ਪੈਂਤੀ ਸਾਲ ਹੋਵੇਗੀ। ਜੇਕਰ ਤੁਸੀਂ ਕੈਟਾਗਰੀ ਦੇ ਅੰਡਰ ਹੋ, ਜਿਵੇਂ ਐਸ ਸੀ, ਬੀ ਸੀ ਜਾਂ ਇਕਨੋਮਿਕਲ ਵੀਕਰ ਸੈਕਸ਼ਨ, ਹੈਂਡੀਕੈਪਡ, ਤਾਂ ਤੁਹਾਨੂੰ ਜਿਹੜੀ ਏਜ ਰਿਲੈਕਸੇਸ਼ਨ ਆ ਸਰਕਾਰ ਦੇ ਹਿਸਾਬ ਨਾਲ ਤਿੰਨ ਤੋਂ ਲੈ ਕੇ ਦਸ ਸਾਲ ਦੇ ਅੰਦਰ ਅੰਦਰ ਮਿਲਦੀ ਹੈ। ਸੋ ਤੁਸੀਂ ਚੈੱਕ ਕਰੋ, ਜੇਕਰ ਤੁਸੀਂ ਐਲੀਜੀਬਲ ਹੋ ਤਾਂ ਫੋਰਮ ਜ਼ਰੂਰ ਫਿਲ ਕਰੋ। ਕੋਈ ਤੁਹਾਡੀ ਫੀਸ ਨਹੀਂ ਹੈ, ਕੋਈ ਆਨਲਾਈਨ ਫੋਰਮ ਨਹੀਂ ਹੈਗਾ। ਸੋ ਵਧੀਆ ਲੈਵਲ ਦੀ ਜਿਹੜੀ ਤੁਹਾਡੀ ਇਹ ਆਪਣੀ ਜੋਬ ਹੈਗੀ ਆ, ਅੱਛੀ ਮਤਲਬ ਸੈਲਰੀ ਹੈਗੀ ਆ ਘੱਟ ਪੜ੍ਹੇ ਲਿਖਿਆਂ ਲਈ, ਠੀਕ ਹੈ। ਹੁਣ ਐਬਰੀਵੇਸ਼ਨ ਲਿਖੀ ਹੋਈ ਹੈ ਕਿ ਐਮ ਐਂਡ ਬੀ ਜਾਂ ਇਕਨੋਮਿਕਲ ਵੀਕਰ ਸੈਕਸ਼ਨ ਕਿਹੜੇ ਹੁੰਦੇ ਨੇ। ਇਹਦੇ ਵਿੱਚ ਇੰਪੋਰਟੈਂਟ ਜਿਹੜੀ ਚੀਜ਼ ਕੀ ਹੈਗੀ ਆ, ਤੁਹਾਡੀ ਇੰਟਰਵਿਊ। ਏ ਤੋਂ ਸੀ ਵਾਲੇ ਛੱਬੀ ਨੂੰ ਜਾਣਗੇ, ਡੀ ਤੋਂ ਜੀ ਵਾਲੇ ਸਤਾਈ ਨੂੰ ਜਾਣਗੇ, ਐਚ ਐਚ ਤੋਂ ਜੇ ਵਾਲੇ ਅਠਾਈ ਨੂੰ ਜਾਣਗੇ। ਸੋ ਤੁਸੀਂ ਆਪਣੀ ਡੇਟਸ ਦੇਖ ਲਓ ਕਿਸ ਦਿਨ ਤੇ ਤੁਹਾਡਾ ਜਿਹੜਾ ਨਾਮ ਦੇ ਹਿਸਾਬ ਨਾਲ, ਜਿੱਦਾਂ ਏ ਤੋਂ ਸੀ ਤੱਕ ਨਾਮ ਹੈ, ਜਿਵੇਂ ਲਾਸਟ ਤੇ ਟੀ ਤੋਂ ਜ਼ੈਡ ਤੱਕ ਨਾਮ ਹੈ, ਚਾਰ ਤੋਂ ਚਾਰ ਤਰੀਕ ਜਿਹੜੀ ਛੇਵੇਂ ਮਹੀਨੇ ਦੋ ਹਜ਼ਾਰ ਪੱਚੀ ਤੱਕ ਜਾਣਗੇ। ਕੋਈ ਟੀ ਏ ਡੀ ਨਹੀਂ ਦਿੱਤਾ ਜਾਏਗਾ, ਤੁਹਾਨੂੰ ਸਭ ਪਤਾ ਹੀ ਆ। ਬਾਕੀ ਅਵੇਲੇਬਲ ਜਿਹੜਾ ਪਰਫਾਰਮਾ ਹੈਗਾ, ਤੁਸੀਂ ਉਹ ਭਰਨਾ ਕੈਪੀਟਲ ਲੈਟਰ ਵਿੱਚ, ਆਪਣੀ ਮੇਲ I D, phone number, ਬਿਲਕੁਲ ਸਹੀ ਐਡਰੈਸ ਭਰਿਓ। ਕੋਈ ਹੋਰ ਇਹਦੇ ਵਿੱਚ ਖਾਸ ਲੰਮਾ ਤਾਮਾ ਜਾਮਾ ਨਹੀਂ ਹੁੰਦਾ, ਬੇਸਿਕ ਜਿਹੀਆਂ ਇਹੀ ਗੱਲਾਂ ਹੁੰਦੀਆਂ ਨੇ, ਠੀਕ ਹੈ। ਸੋ ਤੁਹਾਨੂੰ ਰਿਕੁਐਸਟ ਹੈ ਕਿ ਫੋਰਮ ਜ਼ਰੂਰ ਫਿਲ ਕਰਿਓ। ਜੇਕਰ ਤੁਸੀਂ ਆਪਣੇ ਨੇੜੇ ਤੇੜੇ ਦੇ ਹੋ ਤਾਂ ਜਾ ਕੇ ਦੇ ਆਓ, ਨਹੀਂ ਤਾਂ ਤੁਸੀਂ ਇਹਨੂੰ ਸਪੀਡ ਪੋਸਟ ਕਰ ਸਕਦੇ ਹੋ। ਉਮੀਦ ਕਰਦਾ ਜਾਣਕਾਰੀ ਵਧੀਆ ਲੱਗੀ ਹੋਏਗੀ। ਇਵੇਂ ਦੀ ਨਵੀਂ ਤੋਂ ਨਵੀਂ ਭਰਤੀ ਦੇ ਲਈ ਅਪਡੇਟ ਰਹਿਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਨਾਲ ਦੇ ਨਾਲ ਆਪਣੇ ਦੋਸਤਾਂ ਮਿੱਤਰਾਂ ਤੱਕ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਤਾਂ ਕਿ ਸਾਰੇ ਜਿਹੜੇ ਵਿਲਿੰਗ ਨੇ ਫੋਰਮ ਫਿਲ ਕਰ ਸਕਣ। ਸਪੈਸ਼ਲੀ ਘੱਟ ਪੜ੍ਹੇ ਲਿਖੇ ਵੀਰ ਭੈਣ ਵੀਰ ਭੈਣ ਭਰਾ ਨੇ, ਬੱਚੇ ਨੇ ਜਿਹੜੇ, ਉਹਨਾਂ ਲਈ ਜ਼ਿਆਦਾ ਵਧੀਆ ਮੌਕਾ। ਸੋ ਬਹੁਤ ਬਹੁਤ ਧੰਨਵਾਦ ਜੀ, thank you.